ਖਿੱਚਦੀ ਓਡੇ ਗੇਅਰ 'ਚ ਹੀ। ਅੱਗੇ ਤਾਂ ਪਹਿਲੇ 'ਚ ਤੁਰਿਆ ਇੱਥੇ। ਪਹਿਲਾ ਰੱਖ। ਇਹ ਆ ਰਾਜਸਥਾਨ। Tractor ਧੱਕਦੀ ਆ ਹੌਲੀ, ਉਧਰ ਸੜਕ ਤੇ ਹੱਥ ਦੇਈ ਓਏ। ਸਹੀ ਆ। ਆਹ ਵੇਖ ਲਓ, ਗੇਅਰ ਲਾਤਾ ਤੇ ਕਲੱਚ ਲੈ ਅੜਿਆ ਹੀ ਪਿਆ। ਲੈ ਇਹੋ ਜਿਹੇ ਕੰਮ ਆ ਲੋਕਾਂ ਦੇ।
ਮੈਂ।
ਆਪਣੇ ਵਰਗਾ ਆਖੇ ਚੰਗਿਆੜੇ ਸਿੱਟੀ ਜਾਂਦੀ ਸੈਲਫ ਤੇ, ਕੋਈ ਬਾਤ ਘਾਟ ਨਹੀਂ। ਸੈਲਫ ਨਹੀਂ ਜਾਗਦਾ, ਉਹਦੇ ਤੇ ਸਰੀਆ ਰੱਖਿਆ ਪੱਕਾ। ਇੱਥੇ ਲੰਘਦੀ ਸੀ। ਪਹੁੰਚ ਗਏ, ਪਹੁੰਚ ਗਏ ਬਾਬੇ, ਪਹੁੰਚ ਗਏ। ਏਰੀਆ ਲੱਭੀਏ ਤੇ ਏਰੀਆ ਲੱਭੀਏ ਤੇ ਕਰੀਏ ਕੋ ਕੰਮ ਤਾਂ। ਨਹਿਰ ਕੇ ਪਾਸ ਉਹ ਸਾਹਮਣੇ ਵਾਲਾ।
आ रहे। हाँ, सामने वाला आटा नहीं आएगा।
ਆ ਡਾਣੀ ਦੇ ਨਾਲ ਜਿਹੜਾ ਦੀਂਦਾ ਉਹ ਕਿਸਕਾ ਹੈ?
हाँ।
ਆਪਣਾ ਹੀ ਪੁੱਛ ਦੇਣਗੇ।
अब पूछ जाएगा वो है तो वाली बात।
ਲੈ ਬਾਬੇ, ਆ 6 ਵਿੱਘੇ ਤੱਕ ਕਰੇ ਪੱਕੇ। ਸੁਬਾਹ ਇਹਦੇ ਚ ਜੋੜ ਦੇਣੀ ਆਪਾਂ, ਬੋਣੀ ਕਰ ਦੇਣੀ ਆ, ਜੋੜ ਹੁਣ ਵੀ ਸਕਦੇ, ਪਰ ਹਜੇ ਰਹਿਣ ਸਹਿਣ ਦਾ ਪ੍ਰੋਗਰਾਮ ਕਰਨਾ। ਸੰਦ ਦੇ ਤੂੰ ਸਾਰੇ ਰਾਜਸਥਾਨ ਚ ਬਾਹਰ ਹੀ ਪੈ ਜਾਂਦੇ ਹਨਾ। ਚੱਲ ਬਾਈ, ਹੁਣ ਛਾਲ ਲੱਗ ਜੇ ਵੀਡੀਓ ਦੇ ਚੱਕਰ ਦੇ। ਚਲੋ ਕੋਈ ਨਹੀਂ, ਇੱਕ ਤਾਂ ਬੰਦਿਆਂ ਦੀ ਸਾਨੂੰ ਸਮਝ ਘੱਟ ਆਉਂਦੀ, ਪਰ ਅਸੀਂ ਉਵੇਂ ਡੰਗ ਲਾ ਲਏ, ਕੋਈ ਹਰਜ ਨਹੀਂ, ਕੰਮ ਚੱਲੇ। ਪਾਣੀ ਪੀਣੇ ਨਾਲੇ ਇੱਥੇ ਨਲਕੇ ਦਾ ਪਾਣੀ ਚੈੱਕ ਕਰੀਏ। ਆ ਗਿਆ ਹੁਣ, ਆ ਗਿਆ ਠੰਡਾ
ਥੋੜਾ ਹੀ ਹੈ ਇਹਦਾ ਸਟੀਲ ਗਿੱਜਿਆ।
ਗੇੜ ਫਿਰ ਯਾਰ, ਮੈਂ ਤਾਂ ਠੰਡਾ ਹੀ ਪੀਣ ਤੇ ਠੰਡਾ ਘੱਟ ਆ। ਟਿਕਾਣੇ ਲੱਭਣੇ ਪੈਣੇ ਆ, ਉਹ ਉੱਥੋਂ ਦੇ ਤੁਰੇ ਆਉਣੇ ਆ। ਵੱਟਾਂ ਵੁੱਟਾਂ ਵੇਚਦੀ ਪਿੰਡ ਵਾਲੀ ਨਹਿਰ ਕੋਲੇ ਫੇਰ ਆ ਗਏ। ਰਹਿਣ ਬਸੇਰਾ, ਰਹਿਣ ਬਸੇਰਾ ਹੀ ਹੋਊਗਾ ਅੱਜ ਤਾਂ। ਮਸ਼ੀਨ ਤਾਂ ਅਗਲੇ ਦਿਨ ਹੀ ਚੱਲੂ ਸਵੇਰੇ।
ਏਰੀਆ ਤਕਰੀਬਨ ਸਾਰਾ ਖੜਾ ਅੜੀ। ਹਜੇ ਤਾਂ ਤੂੰ ਕਹਿ 5% ਹੀ ਚੱਲਿਆ। ਇੱਥੇ ਦੇਖਣੇ ਰਹਿਣ ਨੂੰ।
ਇੱਥੇ ਸਮਾਨ ਰੱਖੋ।
ਹਾਂ, ਕੋਈ ਚੱਕਰ ਨਹੀਂ, ਸਮਾਨ ਵੀ ਭਾਵੇਂ ਉੱਥੇ ਰੱਖ ਲਾ, ਉੱਥੇ ਰੱਖ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ। ਤੇ ਹੈ ਕਿਵੇਂ?
ਸਮਾਨ ਉੱਥੇ ਰੱਖ ਲਾਂਗੇ ਕਮਰੇ 'ਚ ਬਸ ਇੱਕ ਵਾਰੀ।
ਨਹੀਂ, ਉਹ ਕਮਰਾ ਪਿਆ ਰਹਿਣ ਦਿਓ, ਐਸੇ ਰੱਖ ਲਓ ਸਿੱਧਾ।
ਅੱਛਾ, ਇੱਥੇ ਰੱਖ ਲਾਂਗੇ, ਕੋਈ ਗੱਲ ਨਹੀਂ, ਬਸ ਕੋਈ ਗੱਲ ਨਹੀਂ। ਇੰਨਾ ਤਾਂ ਅਸੀਂ ਵਰਤਣਾ ਹੀ ਨਹੀਂ, ਆਪਾਂ ਰਾਤ ਨੂੰ।
ਆ ਜਾ।
ਅੱਛਾ ਜੀ, ਪਰਿਵਾਰ ਆ ਗਿਆ ਇੱਕ।
ਹੈਂ
ਹਾਂ ਸਹੀ ਆ, ਬਾਹਰੋਂ ਲੱਗਿਆ ਹੋਊ, ਬਾਹਰੋਂ ਲੱਗਿਆ, ਬਾਹਰੋਂ।
ਹੈਂ, ਕੋਈ ਗੱਲ ਨਹੀਂ, ਖੁਲਾ ਦੇਂਗੇ।
ਉਹ ਕੋਈ ਗੱਲ ਨਹੀਂ, ਇੰਨਾ ਤਾਂ ਕੋਈ ਗੱਲ ਨਹੀਂ, ਸਹੀ ਆ। ਫਿਰ ਕਿਹਦਾ ਖੜਾ ਜੀ ਇਹ Tractor?
ਹੈਂ
ਕਿਹਦਾ ਖੜਾ?
ਆ ਉਹ ਮੇਰੇ ਸਹੁਰੇ ਦਾ।
ਹਾਂ, ਅੱਛਾ, ਤੁਹਾਡੇ ਸਹੁਰਿਆਂ ਦਾ ਇਹ ਸਾਰਾ। ਠੀਕ ਹੈ, ਚਲੋ ਵਧੀਆ, ਸਾਨੂੰ ਤਾਂ ਮੁੱਕਦਾ ਨਹੀਂ ਗਾ।
ਹੈਂ
ਬਹੁਤ ਵਧੀਆ। ਲਾਈਟ ਮੋਬਾਈਲ ਚਾਰਜ ਲੱਗ ਜਾਂਦਾ ਇਸ ਮੈਂ।
ਹਾਂ ਹਾਂ, ਸਾਰਾ ਸਿਸਟਮ ਹੈ।
ਰਾਤ ਕੋ ਆਉਂਦੀ ਹੋਊ ਲਾਈਟ ਨਾ ਰਾਤ?
ਹੈਂ ਰਾਤ, ਹਾਂ ਰਾਤ ਨੂੰ।
ਲੈ ਬਾਬੇ, ਉੱਥੇ ਬਣ ਗਿਆ ਟਿਕਾਣਾ। ਟਰਾਲੀ ਕੱਢਿਆਂ ਦੀ ਸਮਾਨ ਲਾਹਣਾ, ਹੁਣ ਇਹਨੂੰ ਚੈੱਕ ਕਰਦੇ ਆਂ ਵੀ ਸਵੇਰੇ ਸੁਬਾਹ ਟਾਈਮ ਨਾਲ ਚੱਲ ਪਏ, ਤਾਂ ਕਰਕੇ ਚੱਲੇ ਹੀ ਆ। ਮਿੱਤਰੋ, ਵਾਹਿਗੁਰੂ ਭਲੀ ਕਰੇ ਸੱਚੇ ਪਾਤਸ਼ਾਹ, ਤੇਰੇ ਆਸਰੇ ਸਾਡੇ ਤੇ ਵਿਸ਼ਵਕਰਮਾ ਜੀ ਚਲਾਉਣ ਲੱਗੇ ਆ। ਲੈ ਬਾਬੇ, ਟਰਾਲੀ ਵਧੀਆ ਭਰ ਗਈ, ਮਸ਼ੀਨ ਵਧੀਆ ਚੱਲੀ। ਆਹ ਟਰਾਲੀ ਪਹਿਲੀ ਆਪਾਂ ਗਊਸ਼ਾਲਾ ਨੂੰ ਦਾਨ ਕਰਤੀ, ਮਹਾਰਾਜ ਰੱਖੇ ਸੁੱਖ। ਕਿੱਲੀ ਸਾਂਭ ਲਈ ਆਪਣੀ
ਵਿੱਚ ਚਾਕੂ ਤੇ ਪਾ ਦੇ।
ਥੋੜਾ ਜਿਹਾ। ਲੈ ਵੀ ਮਿੱਤਰੋ, ਨਵਾਂ ਘਰ ਆਪਣਾ ਬੜਾ ਮਿਲਿਆ। ਲਾਈਟ ਜਗੀ ਜਾਂਦੀ ਹੈ, 24 ਘੰਟੇ ਵਾਲੀ ਲਾਈਟ ਆ। ਦਿਨੇ ਤਾਂ ਚਲੋ ਸਾਰੇ ਪੰਜਾਬ 'ਚ ਵੀ ਬੰਦ ਰਹਿੰਦੀ ਹੈ ਤੇ ਇੱਥੇ ਤਾਂ ਬੰਦ ਰਹਿਣੀ ਰਹਿਣੀ ਹੈ। ਤੇ ਕੇਰਾਂ ਤਾਂ ਮਹਾਰਾਜ ਨੇ ਓਕੇ ਕਰਤਾ ਕੰਮ ਜਮਾਂ। ਨਹਾਉਣ ਨੂੰ ਇੱਥੇ ਮੋਟਰ ਹੈਗੀ ਹੈ 24 ਘੰਟੇ, 24 ਨਹੀਂ ਸੌਰੀ 24 ਵਾਲੀ, ਮਤਲਬ ਹੈ 24 ਵਾਲਾ ਸਿਸਟਮ ਹੀ, ਬਸ ਆਉਂਦੀ ਰਾਤ ਨੂੰ ਆ, 6 ਤੋਂ 9, 6 ਤੋਂ 9 ਹੀ ਦੂਜੀ ਆਉਂਦੀ ਆ। ਉਹ ਆਸ਼ਾ ਖੜਾ ਆਪਣਾ ਆ, ਆਪਾਂ ਇਹਨੂੰ ਅੰਦਰ ਲਾ ਦੇਣਾ ਸ਼ਮੀਨ ਕੱਢ ਕੇ। ਲੈ ਲੈ ਬਬਰਾ, ਪੱਖਾ ਨਹੀਂ ਦੇਖਿਆ?
ਬੈਗ ਲਾ ਦੇ ਪਹਿਲਾਂ
ਲੈ ਬਾਬੇ, ਉਹ ਟਰਾਲੀ ਥੋੜੀ ਦੂਰ ਆ, ਡੀਜ਼ਲ ਡੂਜ਼ਲ ਉਹਦੇ ਚ ਹੀ ਆ। ਵੈਸੇ ਇੱਥੇ ਡਰ ਨਹੀਂ ਹੁੰਦਾ ਰਸਤਿਆਂ 'ਚ ਕਹਿੰਦੇ। ਹਾਂ,
ਪੱਖਾ ਲਮਕਾ ਦੇ ਪੱਖਾ ਇੱਥੇ।
ਪੱਖਾ ਕਿਹੜਾ? ਹਾਂ, ਉਹਨੂੰ ਐਂ ਲਮਕਾ ਦਿਓ, ਵਿਚਾਰਾ ਪੱਖਾ ਟੁੱਟ ਗਿਆ ਯਾਰ, ਹੈ ਇਸੇ ਕੰਮ ਵਾਲਾ ਹੀ ਹੈ ਯਾਰ। ਕਮਰਿਆਂ 'ਚ ਬਲਬ ਬੁਲਬ ਪੂਰੇ ਜਗੀ ਜਾਂਦੇ ਹਨਾ।
ਇੱਧਰ ਵੇਖ, ਲੱਗਿਆ ਵਾਲਾ ਰੱਖਿਆ ਹੈ।
ਹੈਂ, ਹਾਂ, ਨੱਕੇ ਵਾਲੀਆਂ ਪਾਈਪਾਂ ਹੀ ਤਾਂ।
ਮੁਕਾ ਗਿਆ ਅੱਜ ਦਾ ਦਿਨ।
ਅੱਜ ਦਾ ਦਿਨ ਤੂੰ ਬੰਨ ਲਾ ਇੱਥੋਂ ਨਾਗਵਾਲ ਪਾ ਕੇ ਆਏ ਨੂੰ ਸਿੱਧੇ।
ਨਹੀਂ ਵੀ ਬਾਰਿਸ਼ ਬੁਰਸ਼ ਦਾ ਮੈਨੂੰ
ਉਹ ਨਹੀਂ ਨਹੀਂ, ਬਾਰਿਸ਼ ਨੂੰ ਕੀ ਆ, ਉੱਤੇ ਢੱਕ ਦਾਂਗੇ। ਕਿੱਟਾਂ ਕੁੱਟਾਂ ਦਾ ਤਾਂ ਹਾਲ ਬੁਰਾ ਹੀ ਹੋ ਗਿਆ ਵੈਸੇ, ਪਰ ਸਾਰੇ ਕਮਰਿਆਂ 'ਚ ਲੈ ਇੱਕ ਇੱਧਰ ਬਾਹਰ ਹੈਗਾ। ਫੀਲਿੰਗ ਹੀ ਐ ਆਉਂਦੀ ਜਿਵੇਂ ਆਹ ਵੇਖ ਯਾਰ, ਆਹ ਹਰੇਕ ਕਮਰੇ 'ਚ ਲੱਗਿਆ ਓਏ ਮੋਬਾਈਲ ਚਾਰਜ ਵਾਲੇ, ਉੱਥੇ ਵੀ ਵਿਖਾਇਆ ਸੀ ਮੈਨੂੰ। ਆਹ ਡੱਬੇ 'ਚ। ਮੇਰਾ ਤਾਂ ਫੋਨ ਬਣਾ ਬੜਾ ਔਖਾ ਜੀ। ਚੱਕ ਬਈ ਚਾਹ ਮਿੱਠਾ ਚੁੱਲ੍ਹਾ ਚੱਲਾ ਵਧੀਆ ਮਿਲ ਗਿਆ ਆਪਾਂ ਨੂੰ। ਚਾਹ ਹੀ ਬਹੁਤ ਚੜਿਆ ਸੀ ਇਹਨਾਂ ਦਾ, ਘਰ ਪਾਏ ਦਾ ਚਾਹ ਨਹੀਂ ਆਈ ਜਿੰਨਾ ਇੱਥੇ ਮਿਲ ਗਿਆ। ਕਿ ਨਹੀਂ? ਇਹਨਾਂ ਦਾ ਪਿਛਲੇ ਸਾਲ ਮਿਸਤਰੀ ਲੱਗੇ ਤੇ
ਉਹਨਾਂ ਨੇ ਬਲਬ ਬੁਲਬ ਪੂਰੇ ਜਗਾ ਕੇ ਫਿਰ ਮੈਨੂੰ ਫੇਰ ਗਏ ਉਹ ਬੰਦੇ।
ਅੱਛਾ ਸਾਰੀ ਲਾਈਟ ਲੂਟ ਓਕੇ ਕਰਕੇ।
ਹੋਰ
ਨਹੀਂ ਠੀਕ ਹੈ ਯਾਰ, ਵਾਕਈ ਬੰਦੇ ਇੱਜ਼ਤ ਕਰਦੇ ਆ।
ਉਹ ਆਂਦੇ ਐ ਨਹੀਂ ਆਂਦੇ ਤੁਹਾਨੂੰ ਡੇਰੇ ਚ ਪਾ ਦਾਂਗੇ ਯਾਰ।
ਠੀਕ ਹੈ ਯਾਰ, ਓਕੇ ਹੋ ਗਿਆ ਕੰਮ।
ਹਾਂ।
ਇਹ ਤੇਰੀ ਕਿਸਮਤ ਨੂੰ ਹੀ ਹੋਇਆ, ਤੇਰੀ ਕਿਸਮਤ ਨੂੰ ਹੋਇਆ, ਮੇਰੀ ਤਾਂ ਮੈਂ ਰੁਲਦਾ ਹੀ ਹੁੰਦਾ।
ਘਰੇ ਚ ਪਾਣੀ ਕਿਵੇਂ ਭਰੀ ਆ ਹੁਣ? ਹਾਂ, ਮੈਂ ਉਹ ਡਿੱਗੀ ਚ ਲਿਆਇਆ।
ਬਾਕੀ ਤੜਕੇ ਮਸ਼ੀਨ ਨੂੰ ਮਾਰਾਂਗੇ ਝਾਤ ਹੀ ਮਾੜੀ ਜੀ।
ਚਾਬੀ ਕੱਢ ਲਈ ਵਿੱਚ ਉਹਦੇ।
ਹਾਂ ਚਾਬੀ ਕੱਢ ਕੇ ਉਹ ਜਾਲੀ ਚ ਤਾਂ ਪਹਿਲੀ ਚ ਪਈ ਆ।
ਪਾਪਾ ਆਪਣੇ ਡਿੱਗੀ।
ਲੈ ਵੀ ਕਹਿੰਦੇ ਹੁਣ 3 ਦਿਨਾਂ ਦਾ ਮਾਲ ਲਿਆਦਾ ਚੋਬਰ ਨੂੰ। ਸਕੈਨ ਵੀ ਹੁੰਦਾ ਉੱਤੇ, ਕੈਮਰਾ ਤਾਂ ਚੱਕ ਨਹੀਂ ਗਿਆ। ਆਹ ਹਾਂ ਕਿਹੜੀ ਕੁੜੀ ਇਹ?
ਘੁੰਗਰੂ ਆ।
ਅਗਲਾ ਕੋਈ 3 ਜਣੇ ਖੜੀਆਂ ਆਪਦੇ ਵਾਸਤੇ ਲਏ ਘੁੰਗਰੂ ਦੇਸੀ ਸਬਦਾ ਪਤਾ ਨਹੀਂ ਕੀ ਕੁਛ। ਯਾਰ ਮੈਂ ਇਹਨੂੰ ਆਖਿਆ ਜਿਹੜੇ ਕੱਚ ਵਾਲੇ ਲੋਕ ਬਾਹਲੇ ਲਈ ਜਾਂਦੇ ਉਹ ਨਹੀਂ ਸਹੀ ਹਨਾ, ਉਹ ਆਂਦਾ ਨਹੀਂ ਆਹ ਤਾਂ ਯਾਰ ਤੂੰ ਜਮਾਂ ਹੀ ਦੂਜੋਂ ਕਰੀ ਜਾਂਦਾ।
ਇਹ ਤੇ ਸਾਫਾ ਪਾ ਦਿਆਂਗੇ।
ਸਾਫਾ ਪਾ ਯਾਰ, ਇੰਨੇ ਆਏ ਨੂੰ ਕੰਮ ਖਰਾਬ ਨਾ। ਠੇਕਿਆਂ ਤੇ ਆਉਣਾ ਪੈ ਗਿਆ ਸਾਨੂੰ ਡਰਾਈਵਰ ਕਰਕੇ। ਪਿਛਲਾ ਸੀਜ਼ਨ ਲਾਇਆ ਬੰਦਾ ਉਹ ਵੀ ਸੋਫੀ ਸੀ ਤੇ ਜਮਾਂ ਨਿਆਰਾ ਹੀ ਆ ਗਿਆ ਸੀ। ਆ ਤਾਂ ਫਿਕਰ ਹੀ ਨਹੀਂ ਸੀ ਗੁਰਪਿਆਰ ਸਾਨੂੰ, ਡੱਕੇ ਦਾ ਫਿਕਰ ਨਹੀਂ ਸੀਗਾ, ਨਾ ਕੋਈ ਪੋਸਤ ਦਾ ਤੇ ਨਾ ਕੋਈ ਦਾਰੂ ਦਾ। ਇਹ ਤੇ ਕੀ ਪੈ ਗਿਆ, ਗੱਡੀ ਆਪਣੀ ਮੂਹਰਲੀ ਨੰਬਰ ਪਲੇਟ ਵੀ ਟੁੱਟ ਗਈ। ਠੰਡ ਬਣ ਗਈ ਇਹ ਤਾਂ।
ਹਾਂ, ਠੰਡ ਹੈ ਹੀ ਸੀ ਰਾਤ, ਮੈਂ ਤਾਂ ਆਪ ਫਿਰ।
ਲਾਈਟ ਹਜੇ ਵੀ ਚੱਲੀ ਜਾਂਦੀ ਆ, ਇਹ ਤਾਂ ਓਕੇ ਆ। ਹੁਣ ਆਪਾਂ ਡੀਜ਼ਲ ਲਾਈ ਆ। ਡਰਮ ਲਾਉਣ ਨੂੰ ਵਾਵਾ ਟਾਇਰ ਮਿਲ ਗਿਆ। ਚੀਜ਼ ਵਾਸਤੇ ਪੂਰਾ ਘਰ ਵਾਂਗੂ ਮਿਲ ਹੀ ਜਾਂਦਾ ਇੱਥੇ, ਸਭ ਚੀਜ਼ ਮਿਲ ਗਈ। ਉਹ ਬੱਲੇ ਡਰਮ ਲਾਉਣੇ ਆ, ਦੋ ਲਿਆਂਦਾ 38 ਲੀਟਰ ਦਾ ਤੇਲ, 38,000 ਦਾ। ਕਿਆ ਬਾਤਾਂ ਯਾਰ, ਰਾਜਸਥਾਨੀ ਬੰਦੇ ਐ ਪੂੜੇ ਬੜੇ ਸ਼ੌਂਕ ਨਾਲ ਦਿੰਦੇ ਆਪਾਂ ਨੂੰ। ਕਿਆ ਬਾਤਾਂ ਗਾ ਤਾਂ। ਤੜਕੇ ਚਾਹ ਨਾਲ ਆਹ ਚੀਜ਼ਾਂ ਜ਼ਰੂਰੀ ਹੈ, ਕਿਉਂਕਿ ਰੋਟੀ ਵੱਡੇ ਦਿਨ ਆਉਂਦੀ ਹੈ, ਫਿਰ ਬੰਦੇ ਨੂੰ ਲੱਗਦੀ ਭੁੱਖ। ਆਪਾਂ ਗਿੱਜੇ ਸਦਿਆਂ ਤੇ।
ਜੇ ਲੈਣੀ ਤਾਂ ਥੋੜੀ ਜਿਹੀ ਵੇਖ ਲੈ, ਹੋਰ ਪਾ।
ਨਹੀਂ ਨਹੀਂ, ਤੂੰ ਆਪਦਾ ਕੋਟਾ ਪੂਰਾ ਕਰ। ਇੰਨੇ ਸੰਦ ਪਏ ਆ ਨਾ, ਆਹ ਸਾਰੀ ਲਾਈਨ ਚ ਸੰਦ ਹੀ ਸੰਦ ਪਏ ਆ। ਆਵੇ ਰੂਟਾਵੇਟਰ ਤੋਂ ਲਾ ਭੂਰ ਦੇ ਚੁੰਝੂ ਲਾ ਤੇ ਸਪਰੇਅ ਡਰਮ ਲਾ, ਤੇ ਘਰ ਵੀ ਪੂਰੇ ਤਕੜੇ ਆ ਵੀ ਕੋਈ ਆਪਾਂ ਐ ਨਹੀਂ ਕਹਿ ਸਕਦੇ ਸ਼ੈੱਡ ਨਹੀਂ ਪਾ ਸਕਦੇ, ਪਰ ਉਹੀ ਰਾਜਸਥਾਨ ਦੇ ਵਿੱਚ ਇੱਕ ਉਹੀ ਹੈ ਰਿਵਾਜ ਜਿਹਾ ਹੀ ਹੈ, ਜਿਵੇਂ ਕਹਿ ਲਓ ਵੀ ਬਾਹਰ ਹੀ ਪਏ ਆ, ਸਭ ਦੇ ਹੀ ਬਾਹਰ ਪਏ ਆ, ਕੋਈ ਛੋਟੇ ਤੋਂ ਲਾ ਵੱਡੇ ਤੋਂ ਲਾ।
ਚਲੋ ਬਾਬੇ ਕੰਮ ਚੱਲ ਪਿਆ ਓਕੇ। ਬਾਕੀ ਵੀਡੀਓ ਪਾਉਣ ਦੀ ਬਹੁਤ ਸਮੱਸਿਆ ਆਉਂਦੀ ਹੈ, ਨੈਟ ਹੀ ਨਹੀਂ ਚੱਲਦਾ। ਸਾਰੀ ਰਾਤ ਫੋਨ ਦੀ ਸਕਰੀਨ ਜਗਦੀ ਰਹੀ, ਫੇਰ ਹੀ YouTube ਤੇ ਵੀਡੀਓ ਪਈ ਹੈ 19 ਮਿੰਟਾਂ ਵਾਲੀ ਸਾਰੀ ਰਾਤ। ਤੇ ਰੇਂਜ ਰੂੰਜ ਵੀ ਫੁੱਲ ਆਉਂਦੀ, ਪਰ ਸਪੀਡ ਹੀ ਪਤਾ ਨਹੀਂ ਕਿਉਂ ਹੈ ਨਹੀਂ ਏਅਰਟੈਲ ਦੀ ਇੱਥੇ। ਤੇ ਸਾਰੀ ਰਾਤ ਸਕਰੀਨ ਟਾਈਮ ਬੰਦ ਕਰਕੇ ਤੇ ਪੂਰੀ ਰਾਤ ਚੱਲਦਾ ਰਿਹਾ ਫੋਨ। 1:30 ਵਜੇ ਬੰਦ ਹੋ ਗਿਆ, ਫੇਰ ਚਾਰਜ ਲਾ ਕੇ ਫੇਰ ਚੱਲਦਾ ਰਿਹਾ। ਤੇ 4 ਵਜੇ 80% ਹੋਈ ਤੇ 6 ਵਜੇ ਜਾ ਕੇ ਵੀਡੀਓ ਅਪਲੋਡ ਹੋਈ। ਇੰਨਾ ਹੋਇਆ ਸਮੱਸਿਆ। 4 ਵਜੇ ਫੇਸਬੁੱਕ ਤੇ ਲਾਈ, ਘੰਟੇ 'ਚ ਉਹਦੇ ਤੇ ਪਾਈ। ਇੰਨਾ ਕੰਮ ਹੋ ਗਿਆ। ਨਹਿਰ ਆ ਗਈ, ਕਹਿੰਦੇ ਨਹਿਰ ਹੈ। ਆਹ ਨਲਕੇ ਤੋਂ ਹੀ ਪਾਣੀ ਜਾਣੇ, ਪਾਣੀ ਬੜਾ ਘੈਂਟ ਆ, ਹਲਕਾ ਹਲਕਾ ਪਾਣੀ ਪੂਰਾ ਨਜ਼ਾਰੇ ਵਾਲਾ। ਐ ਬਾਬੇ ਪਾਣੀ ਭਰ ਲਿਆਂਦਾ, ਮਸ਼ੀਨ ਗਈ, ਜਿੰਦਰਾ ਲਾ ਕੇ ਚੱਲੇ ਅੰਦਰ ਬਾਹਰੋਂ ਨਿੱਕੇ ਗੇਟ ਵੇ ਜੀ। ਜਦੋਂ ਨੂੰ ਇੱਥੇ ਸਾਡਾ ਟਿਕਾਣਾ ਓਕੇ ਹੋਣਾ, ਉਦੋਂ ਨੂੰ ਪਿੰਡ ਕੰਮ ਚੱਲ ਪਿਆ, ਟਿਕਾਣਾ ਓਕੇ ਹੋਣਾ ਜਦੋਂ। ਲੈ
ਚੱਕ ਆ ਚਾਬੀ।
ਇਹ ਤਾਂ ਜਮਾਂ ਹੀ ਨਰਮ ਕੁੜੀ ਜਿੰਦਰਾ ਆ, ਇੱਕ ਹੀ ਚੱਲੂ, ਇੱਟ ਵੀ ਕੋਲੀ।
ਨਹੀਂ ਚੱਲ ਕੋਈ ਨਾ, ਅਗਲੇ ਨੂੰ। ਹਾਂ ਇਹ ਤਾਂ ਹੈ। ਚਾਬੀ ਉਹਦੀ ਐਂ ਕਰ, ਇੱਕ ਨੂੰ ਕੱਢ ਦੇ, ਇਹ ਆਪਦੇ ਆਪਾਂ ਪੜਦੇ ਇਹ ਚ ਰੱਖ ਦਿੰਦੇ, ਆਪਾਂ ਨੂੰ ਹੀ ਪਤਾ ਹੋਣਾ ਚਾਹੀਦਾ।
ਚਾਬੀਆਂ ਦੋ ਰੱਖ, ਇੱਕ ਤਾਂ ਕੱਢ। ਹਾਂ ਇੱਥੇ ਹੀ ਰੱਖ ਇੱਟ ਉਹ ਤੇ। ਉੱਤੇ ਪਈ ਜਾਂਦਾ ਨਾ ਕਦੋਂ ਦਾ ਬਰੋਲਾ, ਐਂ ਕਲੱਲਾ ਹੋ ਜਾਂਦਾ ਜਦੋਂ ਹਵਾ ਲੋਟ ਹੋ ਜਾਂਦਾ ਨਾ, ਉਦੋਂ ਫਿਲਟਰ ਵੀ ਜ਼ਰੂਰੀ ਆ, ਸਾਰਾ ਕੰਮ ਹੀ ਰਹਿੰਦਾ ਹਜੇ। ਉਹ ਅੱਜ ਜਿਵੇਂ ਮੋਟਰ ਚਾਲੂ ਕਰਤੀ ਡੀਜ਼ਲ ਵਾਲੀ, ਕੱਲ ਨੂੰ ਉਹ ਚਾਲੂ ਕਰ ਦਾਂਗੇ, ਕੀ ਕਹਿੰਦੇ ਹੁੰਦੇ ਆ, ਕੱਲ ਨੂੰ ਚਾਲੂ ਕਰ ਦਾਂਗੇ, ਫਿਲਟਰ ਫੁਲਟਰ ਲਾ ਦਾਂਗੇ। ਤੇ ਆਹ ਟੰਗ ਰਿਹਾ ਜੀ ਡਰਾਈਵਰ ਦਾ ਬਾਬੇ ਉਹ ਲਾਇਆ ਜਮਾਂ ਨਵਾਂ ਨਹੀਂ, ਜਿਹਦਾ ਪਿੰਡ 'ਚ ਕਿਸੇ ਨੂੰ ਪਤਾ ਹੀ ਨਹੀਂ ਵੀ ਇਹ Tractor ਤੇ ਬੈਠਾ ਹੋਊਗਾ, ਬਸ ਯਕੀਨ ਹੀ ਕਰਿਆ। ਦੇਖੀ ਜਾਊਗੇ ਹੁਣ ਹਾਲ ਹੀ ਕੱਢਦੇ ਨੂੰ।
ਕਾਹਦੀ ਸਬਜ਼ੀ ਕਾਹਦੀ ਗੁਰਪਿਆ ਆਉਂਦੀ ਸਮਝ, ਟਮਾਟਰ ਹੀ ਹੈ ਸਿੱਧੇ।
ਪਤਾ ਨਹੀਂ ਹੈ। ਟਮਾਟਰ ਆ ਨਾ, ਚਟਨੀ ਵਾਲਾ ਆ ਜਾਊਗਾ ਬੰਦਾ। ਬਸ ਫਿਰ ਉਹੀ ਸੀ ਨਾ।
हाँ भाई, किसो काम थे?
ਹਾਂ, ਕੋਟਲੀ ਸੰਗਰ, ਮੁਕਤਸਰ, ਮੁਕਤਸਰ ਸਾਹਿਬ ਸੁਣਿਆ?
किसो काम थे? हाँ, मुक्तसर।
हाँ, वो जब मुक्तसर के एरिया से नहर गुजरती है तो हमारा गांव आता है बीच।
तो मुक्तसर से 10 किलोमीटर नहर के पास हमारा गाँव।
हाँ,
अच्छा, वहां से निकलती है क्या हमारी नहर?
वो साडे से भी आगे 100 किलोमीटर।
नहीं, नहर तो
और आगे?
हाँ, और आगे 100 किलोमीटर।
अच्छा,
वहां से निकलती है।
पीछे कितनी बड़ी है भाई नहर पिछली?
पीछे तो मान लो है बढ़िया। यहाँ जो पुल की जो बुर्जी है, पीछे 8 बुर्जी है साडे से भी आगे।
हाँ, अच्छा
साडे पास आके एक बुर्जी कम हो जाती है, हमारे पास आती है, फिर यहाँ आती और कम, पर इतनी कम नहीं होती है ये, फिर भी बहुत बड़ी है।
अच्छा। हाँ हाँ,
यहाँ भी बहुत बड़ी है, इतनी छोटी नहीं है नहर।
छोटी नहीं है मैं जब 28 फुट पानी है मैं।
हाँ, यहाँ भी बहुत। 28 फुट यहाँ पानी है, हमारे भी यहाँ 28 है। वहाँ एक किला चौड़ी है, 40 कर्म।
अच्छा, बड़ा किलो चौड़ी है।
हाँ
8 है वह बिगो चौड़ी है।
हाँ, 8 8 बिगो।
हाँ,
8 भी कोई नहीं।
हाँ, 8 कनाल चौड़ी है। हाँ, 5 कनाल, ओ ठीक है,
5 कनाल चौड़ी। हाँ, अरे 5 कनाल को बिगो है।
थोड़े 5 कनाल का बिगो है।
हाँ
इत्थे 5 कनाल जे बिगो दी है, चौड़ी है।
हाँ,
हाँ, बस इतना।
40 40 कर्मा एक तरफ होती है, 30 दूसरी तरफ, 30 30 का वो वहाँ पे 40 कर्म चौड़ी चढ़ाई।
30 30। हाँ, 40 ही होगी, 40 ही हुआ थारे।
हाँ, 40 कर्म की चौड़ाई है लगभग कोई।
चौड़ाई तो यही होगी, 40 ही,
हाँ
हाँ जी, हाँ,
40 ही होगी, जदा होगी पूरो 1.5 बीघो अठे को।
हाँ, हमारे
एक किला एक तरफ 40 बिगो, 40 कर्म,
हाँ
एक तरफ 36 1 एकड़ बन जाता 8 कनाल।
एक साइड 36 कर्म, फिर 1 एकड़ बनता है। 8 कनाल का 36 40 की बाई बोलते हैं हमारे पंजाब में।
हाँ।
ਕੰਮ ਤਾਂ ਚੱਲ ਪਿਆ ਮਿੱਤਰੋ, ਥੋੜਾ ਜਿਹਾ ਇਹ ਟਾਂਗਰ ਹਲਕਾ, ਅੱਗੇ ਫੇਰ ਕਣਕ ਦਾ ਚੱਲ ਪਿਆ, ਵੈਸੇ ਉਹ ਵੱਢੀ ਗਈ। ਤੇ ਬਹੁਤ ਰਿਸਕ ਆ ਵੇ ਤਾਰਾਂ ਦਾ। ਆ ਸਾਰੀ ਨੀਵੀਂ ਆ ਤਾਰ ਅੱਗੇ ਤਾਈਂ, ਇੱਥੇ ਤਾਂ ਲੰਘੀ ਜਾਊਗਾ ਥੱਲੇ। ਇਹਨੂੰ ਕਹਿ ਹੀ ਦਈਏ ਮਣ ਦਾਣਾ ਪੈਂਦਾ ਹੁੰਦਾ 11 ਫੁੱਟੀ ਚ ਦੋ। ਹਾਂ, ਤੇ 100 ਮਣ 90 ਮਣ ਤਾਂ ਹੈਗੀ ਹੈਗੀ ਆ।
ਤੇ 1.5 2 ਵਿੱਘੇ ਦੀ ਆ, 10 ਕਨਾਲ ਵਾਲੀ ਹੈ, 1.25 ਕਿੱਲਾ ਦਾ ਹੈ
2 ਵਿੱਘੇ ਦੀ ਹੋਰ ਘੱਟ ਆ। ਲਿਆਓ ਬੋਤਲ ਠੰਡੇ ਦੀ, ਸਾਥੋਂ ਭਾਲ ਦਿਆਂਗਾ, ਤੁਸੀਂ ਲਿਆਓ। ਬਹੁਤ ਝਾੜ ਆ,
ਸਵਾ
ਫੁੱਲ ਝਾੜ ਆ, ਫੁੱਲ ਫੁੱਲ ਝਾੜ ਆ। ਸਾਡੇ ਹਿਸਾਬ ਤੇ ਫੁੱਲ ਝਾੜ।
ये कितो ही कर ले तू मैं 90 ऊपर ऊपर है।
90 ਮਣ,
100।
90 ਕੇ ਉੱਪਰ ਉੱਪਰ, 90 ਤੋਂ ਕਮ ਸੇ ਕਮ ਹੈ।
ਹਾਂ, ਤੇ ਸਵਾ 2 ਵਿੱਘੇ ਪੂਰੇ।
हाँ, 2 भी
ਹਾਂ, ਪਾਰਟੀ ਹੋ ਗਈ ਫਿਰ।
ले पार्टी कोई ठंडो मंगा ले।
ਉਹ ਭਰਾਵਾ ਸਾਡੇ ਮਗਰ ਪਿਆ,
नहीं पार्टी देख दोनों पासे बने मैं ही है हमारी कणक कट गई
ਉਹ ਪਿਆ ਹੀ ਵੀ ਕਰਦਾ ਆ। ਉਹ 90 ਮਣ 100 ਮਣ
पर बाकी पार्टी थारी भी बने, भी थारो काम स्टार्ट हो गयो है दोनों पासे यार ना करे।
ਦੋਨਾਂ ਨੇ ਹੀ ਹੈ ਪਾਰਟੀ, ਦੋਨਾਂ ਹੀ ਪਾਰਟੀ ਹੈ। ਇੰਨੇ ਗੜਬੜੀ ਬਾਤ ਨਾ ਕਰੇ।
ਪਾਰਟੀ।
ਪਹਿਲਾਂ ਤਾਂ ਤੁਹਾਡੀ ਬਣਦੀ ਨਾ, ਪਹਿਲਾਂ ਤੁਹਾਡੀ ਬਣਦੀ।
ਹੈਂ? ਲੈ ਪਹਿਲਾਂ ਪਹਿਲਾਂ ਮਾਰੀ ਲੈਂਦੇ, ਕੋਈ ਨਹੀਂ, ਆ ਜਾ ਆ ਜਾ, ਆ ਜਾ
ਅਸੀਂ ਤਾਂ ਅਜੇ ਪੱਲਿਓਂ ਸਾੜੀ ਜਾਂਦੇ ਡੀਜ਼ਲ।
ਹਾਂ,
ਜਾਂ ਪੀਸਾ ਦੇਗਾ ਤਾਂ ਪਾਰਟੀ ਕਰ ਦਾਂਗੇ।
ਤੈਨੇ ਪੀਸਾ ਦੇਣਾ ਕੋਈ ਨਹੀਂ, ਟਰਾਲੀ ਪਰ ਦੇਖ, ਤੈਨੇ ਪੀਸਾ ਕੌਣ ਦੇਣਾ ਦੁਕਾਨ ਵਾਲਾ ਕਾ?
ਹਾਂ ਹਾਂ
ਤੂੰ ਸਾਮਾਨ ਲਈ 5000 ਕੋ, ਸਾਮਾਨ ਲਈ 10,000 ਕੋ, ठीक है?
ਹਾਂ, ਅੱਛਾ, ਸਮਾਨ ਹੀ ਲਈ ਚਲੇ ਗਏ,
हाँ, तू सामान ले रहा कि पीसो ना के
ਪੀਸਾ ਨਾ ਕਹੀਏ।
लास्ट में पैसा करेंगे अगले के लिए बोल भी तेरा कितना है।
ਅੱਛਾ ਚੱਲ ਨਹੀਂ, ਕੋਈ ਨਹੀਂ ਯਾਰ,
हाँ, बिनो हिसाब मैं आपकी कर दूंगा। रसगुल्ला ले ली, रेड ले ली, की ले ली।
ਖੂਹ ਡੂੰਘਾ ਕਰਦੇ ਨਾ ਮਿੱਤਰੋ। ਆ ਤਾਂ ਵੈਸੇ ਹੋਦੀ ਆ ਨਾ Tractor ਨਾਲ ਯਾਰ। ਹੈ ਤੁਹਾਡੀ ਇੰਨਾ ਯਾਰ ਰਿਸਕ ਹੀ ਆ ਯਾਰ,
ਉਹ ਉਵੇਂ ਉਵੇਂ ਇੱਟਾਂ ਲਾ ਦਿੰਦੇ ਨਾ ਥੱਲੇ।
ਇਹਦਾ ਬਾਹਲਾ ਰਿਸਕ ਵਾਲਾ ਕੰਮ ਆ ਯਾਰ।
ਹੂੰ
ਹੋਊਗਾ 90 ਫੁੱਟ, 70 ਕੁ ਫੁੱਟ ਹੋਊਗਾ ਨਾ।
ਹੂੰ ਹੂੰ।
ਕਿੰਨੇ ਫੁੱਟ ਡੂੰਘਾ ਹੋਊਗਾ ਜੀ?
12-13 ਫੁੱਟ ਹੋਊਗਾ।
ਹਾਂ ਅੱਛਾ, ਡੂੰਘਾ 12-13 ਫੁੱਟ ਕਰਨਾ। ਇੱਟ ਢੋਈ ਜਾਂਦੇ ਆ। ਬੰਦਾ ਕਿੱਧਰ ਜਾ ਵੜਦਾ ਯਾਰ? ਬੰਦਾ ਤਾਂ ਹੈ ਹੀ ਨਹੀਂ,
ਬੰਦਾ ਹੈ ਨਹੀਂ ਥੱਲੇ ਵਿੱਚ।
ਬੰਦਾ ਨਹੀਂ ਆ ਨੀਚੇ। ਫਿਰ ਉਹ ਪਲਾਂਦਾ ਜਾਂ ਖਾਲੀ ਕਿਵੇਂ ਹੁੰਦਾ? ਅੱਛਾ ਆ ਰਿਹਾ। ਹਾਂਜੀ,
ਹੋ ਜਾਂਦਾ ਤੇਰੇ ਸਾਹਮਣੇ।
ਅੱਛਾ ਤੇਰੇ ਸਾਹਮਣੇ ਆਈ ਜਾਂਦਾ।
ਵੇਖ ਤੇ ਵੇਖਨੇ ਆ।
ਵੇਹਣੇ ਆ ਕਿਵੇਂ ਹੋਊਗਾ ਖਾਲੀ, ਫਿਰ ਸਾਨੂੰ ਤਾਂ ਹਿਸਾਬ ਨਹੀਂ ਆ ਰਿਹਾ। ਐਂ ਪਾਤੀਆਂ ਇੱਟਾਂ ਵਿੱਚ ਹੈਂ। ਯਾਰ ਉੱਥੇ ਨਿਕਲਦਾ ਪਲੰਦੇ ਦੀ ਨਹੀਂ ਸਮਝ ਆਉਂਦੀ। ਅੱਛਾ ਜੋ ਥੱਲੇ ਰੱਖ ਦਿੰਦਾ ਬਈ, ਪਰ ਇੱਕ ਲੜ ਨਿਕਲਦਾ ਤੇ ਫਿਰ ਲੜ ਦੋਵੇਂ ਨਿਕਲ ਜਾਣ ਥੱਲੇ, ਪਲੰਦਾ ਹੀ ਥੱਲੇ ਰਹਿ ਜੇ।
ਉਹਦਾ ਨਿਕਲ।
ਜਾਂਦਾ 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 ਥੱਲੇ। ਖਾਲੀ ਕਿਵੇਂ ਹੋਊਗਾ? ਮੈਨੂੰ ਤਾਂ ਖਾਲੀ ਦਾ ਇਹ ਉਹ ਇਹ ਹੁਣ ਇੱਕ ਲੜ ਖਿੱਚ ਲੂਗਾ ਇਹ ਹੱਥ ਨਾਲ। ਉਹ ਵੇ, ਅੱਛਾ ਮਾਰਨੇ ਤਾਂ ਤਰਲੇ ਹੀ ਪੈਂਦੇ ਆ। ਆ ਵੇ ਹੱਥ ਨਾਲ ਸੈਟਿੰਗ ਕਰੀ ਜਾਂਦਾ। ਇੱਕ ਤਾਂ ਕੱਬੇ ਬੜੇ ਆ। ਲਾ ਦੀ ਨਜ਼ਰ, ਆਪਾਂ ਲਾ ਦੀ ਨਜ਼ਰ, ਉੱਥੇ ਹੀ ਅੜ ਗਈ ਗੱਡੀ। ਇਹ ਬਈ ਅਸੀਂ ਪੰਜਾਬੋਂ ਆਏ ਆ। ਉਹ ਉਡਾਤਾ ਵਿਚਾਰੇ ਦਾ ਪਹਿਲਾਂ ਹੀ, ਉਹ ਅੜ ਗਈ ਕੁੰਡੀ।
ਹੁਣ ਨਿਕਲ ਗਈ।
ਜਾ ਯਾਰ, ਆਏ ਆ ਭੈੜੀ ਨਜ਼ਰ, ਉੱਥੇ ਹੀ ਪਲੰਦਾ ਝੜ ਗਿਆ ਵਿਚਾਰੇ ਦਾ। 12-13 ਫੁੱਟ ਡੂੰਘਾ ਕਰਨਾ ਕਹਿੰਦੇ, ਪੱਟੀ ਬੈਠਿਆ ਹੋਵੇ। ਤਗੜੇ ਆ ਯਾਰ। ਉਹ ਅੜ ਗਈ। ਇੱਟਾਂ ਢੋਈ ਜਾਂਦੇ ਥੱਲੇ, ਪਹਿਲਾਂ ਮਿੱਟੀ ਕੱਢੀ ਜਾਵੇ। ਐਂ ਸਾਰਾ ਦਿਨ ਵਿਚਾਰੇ ਐਂ ਲੱਗੇ ਰਹਿੰਦੇ ਆ ਯਾਰ। ਚਲੋ ਜ਼ਿੰਦਗੀ ਕਿਸੇ ਬੰਦੇ ਦੀ ਕਿਵੇਂ, ਕਿਸੇ ਦੀ ਕਿਵੇਂ, ਕਿਸੇ ਦੀ ਚੰਗੀ। ਭੜੱਪ ਦੇਣੇ ਤਾਰਨੀ ਪੈ ਗਈ।
ਲੈਫਟ ਫੁੱਲ ਆ, ਫੁੱਲ ਚੱਕ ਦੇ, ਫੁੱਲ ਚੱਕ ਦੇ,
ਬੋਲੀ ਆ,
ਪਰੇ ਨੂੰ ਵੱਟ ਲਾ, ਕੋਈ ਨਹੀਂ ਜਾਣ ਦੇ, ਕੁਛ ਨੀ ਹੁੰਦਾ, ਮਿੱਟੀ ਪੋਲੀ ਆ।
ਬੋਲੀ ਆ ਮਿੱਟੀ, ਕੁਛ ਨਹੀਂ ਹੁੰਦਾ।
ਚੱਲ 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 ਚੱਲ, ਕੁਛ ਨੀ ਹੁੰਦਾ, ਹੌਲੀ ਹੌਲੀ Tractor ਧੱਕਦੀ ਆ, ਹੌਲੀ, ਉਧਰ ਸੜਕ ਤੇ ਹੱਥ ਦੇਈ ਓਏ। ਸਹੀ ਆ। Tractor ਨੂੰ ਕਿੱਧਰ ਨੂੰ ਜਾਂਦਾ, ਹੌਲੀ ਹੌਲੀ ਹੌਲੀ, ਟਰਾਲੀ ਨਾ ਪਲਟ ਜੇ, ਵਾ ਜਾਣ ਦੇ। ਕੰਮ ਅਸੀਂ ਆਪਦੀ ਆਪ ਹੀ ਪੰਗਾ ਲਈ ਆ, ਸਾਈਡ ਤੇ ਕੱਢ ਦਈਏ ਯਾਰ, ਉਧਰੋਂ ਚੜਾ ਬੈਠੇ, ਇੱਧਰ ਲਈ ਦੂਜੀ ਆ ਗਈ। ਲੈ ਚੱਲ ਬਸ, ਆਪਾਂ ਕੇਨੀ ਨੀ ਲਾਈ ਯਾਰ ਪਾਣੀ ਵਾਲੀ ਹਨਾ, ਇਹ ਪਾਣੀ ਵਾਸਤੇ ਕੇਨੀ ਨੀ ਲਾਈ। ਸਾਈਡ ਤੇ ਬਹੁਤ ਉੱਚਾ ਸੀ ਯਾਰ, ਹਜੇ ਤਾਂ ਟੱਕਰਾਂ ਹੀ ਬਾਬਾ ਜਮਾਂ ਜੂਆਂ ਤੇ ਏਰੀਆ ਖੜਾ ਵਾਲਾ ਨਾ, ਇੱਕ ਥਾਂ ਕਣਕ ਦੇ ਨਾਲ ਨਾਲ ਚੱਲਣ ਲੱਗੂਗੀ 2 ਕੁ ਦਿਨਾਂ ਨੂੰ, ਉਦੋਂ ਨੂੰ ਪਿੰਡ ਕੱਸ ਪੈ ਜਾਣਾ। ਇੰਨਾ ਵੀ ਐਤਕੀ ਧੁੱਪ ਧੱਪ ਤੋਂ ਅਸੀਂ ਪੂਰੀ ਬਚਤ ਕਰ ਰਹੇ ਹਾਂ।
ਇਹ ਇੱਧਰ ਨੂੰ ਜਾਣਾ ਆਪਾਂ।
ਉਹ ਨਲਕੇ ਤੇ ਪਾਣੀ ਭਰਦੇ ਆ, ਹੁਣ ਜਾਣਾ ਇੱਧਰ ਨੂੰ ਆ। ਇੱਕ ਉਹਨਾਂ ਨੂੰ ਫੋਨ ਮਾਰ ਦਿੰਦੇ ਆ, ਟਰਾਲੀ ਲੈ ਜਾ, ਇੰਨੀ ਨੇੜੇ ਲਿਆ ਦੀ ਸਾਨੂੰ। ਆ ਨਹੀਂ ਹੋ ਜਾਂਦੀ ਆ, 2-3 ਕਿਲੋਮੀਟਰ ਕੱਚੇ ਪਈ ਆਈ ਤੇ ਵੇਖ ਲਓ ਟਾਪ ਲੋ ਚ ਚੱਲੀ ਜਾਂਦਾ। ਚੱਲਣਾ ਕੀ ਆ, ਪਿੱਛੋਂ ਟਰਾਲੀ ਅੱਧੀ ਲੈ ਆਏ ਆ ਬਸ, ਕੇਰਾਂ ਲਾ ਕੇ ਵੇਖਿਆ ਵਾਹਣ ਚ ਕੁਛ ਨਹੀਂ, ਤੇ ਦਾਣਾ ਵੀ ਹੈ ਨਹੀਂ ਇੰਨਾ, ਪਾਣਾ ਹੀ ਹੁਣ ਬੰਦਾ ਉਹ ਚੱਕ ਲਏ, ਪਰ ਉਹਨਾਂ ਨੇ ਭਗਾਈ ਕਰਾਈ ਆਏ ਹੋ ਜਾਂਦੀ। ਉਹ ਉੱਥੇ Tractor ਮਸਾਂ ਜਾਂਦਾ ਪਈ ਚ, ਮੋਟਰਸਾਈਕਲ ਤਾਂ ਤੁਰਦਾ ਹੀ ਨਹੀਂ। Tractor ਵੀ ਆਪਣਾ ਪਹਿਲੇ ਚ ਗਿਆ, ਮਸ਼ੀਨ ਜੀ ਤਾਂ ਮੈਨੂੰ ਲੱਗਦਾ ਉੱਡੀ ਤੁਰੀ ਜਾਂਦੀ ਰੇਤੇ 'ਚ ਵੀ। ਆਹੋ ਰੇਸ ਰੂਸ ਪੂਰੀ ਕਰ ਲਈ ਨਾ, ਗੇਅਰ ਵੀ ਨਿੱਕਾ ਲਾ ਲਿਆ। ਹੈਂ ਟਰਾਲੀ ਤਾਂ ਲਿਆ ਹੀ ਲਿਆਣਗਾ, ਚਲਾਵਾਂਗੇ ਕਾਹਦੇ ਤੋਂ। ਮਰ ਗਿਆ Tractor, ਉਹਨੇ ਰੇਸ ਉਵੇਂ ਹੀ ਖਿੱਚਤੀ ਓਡੇ ਗੇਅਰ 'ਚ ਹੀ। ਅੱਗੇ ਤਾਂ ਪਹਿਲੇ 'ਚ ਤੁਰਿਆ ਇੱਥੇ, ਪਹਿਲਾ ਰੱਖ। ਇਹ ਆ ਰਾਜਸਥਾਨ, ਜਾ ਭਲਾ ਹੋ ਜੇ ਤੁਹਾਡਾ। ਲੈਫਟ ਚੱਕ ਲਾ, ਪਹਿਲਾ ਲਿਆਈਦਾ ਹੁੰਦਾ, ਪਹਿਲਾਂ ਹੀ ਕਰਤਾ ਹੀ ਕੰਮ, ਮੈਂ ਤਾਂ ਖੜ ਗਿਆ ਕਿਤੇ। ਲੈਫਟ ਚੱਕ, ਲੈਫਟ।
ਆਹ ਦੇਖ ਲੋ ਪਈ ਆ ਹਜੇ ਤਾਂ, ਜਿਹੜਾ ਇੱਧਰ ਵਾੜ ਲਿਆ ਉਹ ਵੇਲੀ ਆ, ਉੱਥੇ ਖੁੱਭ ਜਾਂਦਾ ਬੰਦਾ ਕੱਚਾ। ਲੈ ਛੇਤੀ ਖੇਤ ਦੱਸਣ ਹੀ ਨਹੀਂ ਆਉਂਦੇ ਪਤੰਦਰ, ਅਸੀਂ ਅੱਗ ਅੱਗ ਕਰਦੇ ਆਉਣੇ ਤੇ ਉਹ ਛੇਤੀ ਖੇਤ ਦੱਸਣ ਹੀ ਅਜੇ ਕਦੋਂ ਦੇ ਖੜੇ ਆ।
ਬਾਗ ਚ ਬਣਾਉਣੀ ਆ।
ਆਹ ਏਰੀਆ ਤਾਂ ਜਮਾਂ ਫੇਲ ਆ, ਹੌਲੀ ਹੌਲੀ ਐਕਸਪੀਰੀਅੰਸ ਹੁੰਦਾ, ਹਜੇ ਕਣਕਾਂ ਤੇ ਕੰਮ ਚੱਲਿਆ ਨਹੀਂ ਸੀ। ਪਰ ਵਾਹਣ ਚੋਂ ਤਾਂ ਨਿਕਲਣਾ ਮੁਸ਼ਕਲ ਹੀ ਆ, ਖਾਲੀ Tractor ਤਾਂ ਤੁਰ ਸਕਦਾ, ਜਿਵੇਂ ਮਗਰਾ ਤਿੰਨ ਲਈ ਫਿਰਦੇ ਆ ਇਹ ਤਾਂ ਨਹੀਂ ਜਾਂਦਾ।
ਹੂੰ।
ਇੱਕ ਜਾਂਦਿਆਂ ਨੂੰ ਇਹ ਵੀ ਆਈ, ਜਾਂਦਿਆਂ ਨੂੰ ਟਰਾਲੀ ਵੀ ਖਾਲੀ ਸੀ, ਉਹ ਤੁੰਨ ਤੁੰਨ ਤਾਂ ਭਰੀ ਗਈ, ਵੱਟਾਂ ਤਾਂ 29 ਸੀ ਉਹਦੇ 'ਚ। ਇੱਕ ਵਿੱਚ ਖੜ ਗਿਆ ਨਾ, ਤੁਰਿਆ ਜਾਂਦਾ ਤੁਰਿਆ ਜਾਂਦਾ, ਜਦੋਂ ਠੱਲ ਕੇ ਤੋਰਿਆ ਤਾਂ ਪਹਿਲਾਂ ਥੱਲੇ ਹੀ ਵੜ ਚੱਲਿਆ, ਮੈਂ ਤਾਂ ਖਿਆਲ ਲੈ ਬਈ ਹੋ ਗਿਆ ਕੰਮ। ਆਹ ਵੇਖ ਲਓ ਗੇਅਰ ਲਾਤਾ ਤੇ ਕਲੱਚ ਲੈ ਅੜਿਆ ਹੀ ਪਿਆ। ਲੈ ਇਹੋ ਜਿਹੇ ਕੰਮ ਆ ਲੋਕਾਂ ਦੇ।
ਤੇ ਨਹੀਂ ਮੈਂ।
ਆਪਣੇ ਵਰਗਾ ਆਖੇ ਚੰਗਿਆੜੇ ਸਿੱਟੀ ਜਾਂਦੀ ਸੈਲਫ ਤੇ, ਕੋਈ ਬਾਤ ਘਾਟ ਨਹੀਂ। ਸੈਲਫ ਨਹੀਂ ਜਾਗਦਾ, ਉਹਦੇ ਤੇ ਸਰੀਆ ਰੱਖਿਆ ਪੱਕਾ, ਬਸ ਉਹਦੇ ਨਾਲ ਡੰਗ ਲਾਈ ਜਾਂਦੇ।
ਠੀਕ।
ਇੱਥੇ ਕਢਾਈਏ,
ਹਾਂ,
ਉਹ ਕਲੱਚ ਛੱਡਤਾ ਤੇ ਕਲੱਚ ਥੱਲੋਂ ਤਾਂ ਹੀ ਨਾ ਆਵੇ, ਬ੍ਰੇਕਾਂ ਵਾਲੇ ਨਾਲ ਜਾਮ ਹੋਈ ਪਈ ਰਾੜ, ਗਰੀਸ ਗਰੂਸ ਨਹੀਂ ਕਰਿਆ ਪਤੰਦਰਾਂ ਨੇ, ਫੇਰ ਯਕਦਮ ਤਾਂ ਆ ਗਿਆ।
ਇਹਦਾ ਧੱਕਾ ਹੀ ਚੱਲਦਾ ਇਹਨਾਂ ਦਾ ਸਾਰਾ।
ਇਹਦੇ 'ਚ ਆਪਣੀ ਮਸ਼ੀਨ ਵਾੜਨ ਨੂੰ ਫਿਰਦਾ ਉਹ ਬਾਬਾ। ਇੱਧਰ ਨੂੰ ਤਾਊ
ਮੁੜਦਾ ਹੀ ਨਹੀਂ ਉਹ।
ਮੁੜਨਾ ਹੀ ਨਹੀਂ ਰਾਜਸਥਾਨ। ਚੱਲ ਚੱਲ ਫੁੱਲ ਕਰ ਲਈ ਤੇਰੇ ਯਾਰ ਨੇ। ਖਾਲੀ ਟਰਾਲੀ ਲੈ ਕੇ ਨਹੀਂ ਤੁਰਦਾ Tractor ਤੇ, ਆਪਣੀ ਮਸ਼ੀਨ ਕਿੱਥੇ ਲੰਘਦੀ ਸੀ। ਦਿਹਾੜੀ ਮਰ ਗਈ ਯਾਰ ਸਾਰੀ, ਸਮਝ ਲਾ। ਅਜੇ ਕੰਮ ਖੁੱਲ ਕੇ ਨਹੀਂ ਚੱਲਿਆ ਗਾ ਤੇ ਉਹ ਜਮਾਂ ਐ ਆ ਵੀ ਬਸ ਤਰਲੇ ਹੀ ਆ। ਉਹ ਤੇਰੀ ਭੈਣ ਆ ਆ ਉਹ ਤੁਹਾਡਾ ਭਲਾ ਗੁੱਲਾ ਪਾਇਆ ਦਾ, ਬਹੁਤ ਤਸਨੇ ਕਰਾਉਂਦੇ ਆ ਯਾਰ ਇਹਦਾ। ਉਹ ਪਵਾ ਦਿੰਦਾ, ਉਹ ਜਾ ਪਵਾਇਆ ਭੱਜ ਕੇ।